ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਟਾਈਮ ਹੈ ਜਿਹੜਾ 1 ਤੋਂ ਉੱਤੇ ਹੋ ਗਿਆ ਟਾਈਮ। ਅੱਜ ਅਸੀਂ ਵਲੌਗ ਹੁਣ ਸ਼ੁਰੂ ਕੀਤਾ ਕਿਉਂਕਿ ਅੱਜ ਉੱਠੇ ਹੋਏ ਅਸੀਂ ਸਵੇਰ ਦੇ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੇਗੇ ਤੇ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜੀ। ਤੇ ਅੱਜ ਅਖੰਡ ਪਾਠ ਸਾਹਿਬ ਜੀ ਦਾ ਭੋਗ ਪਿਆ। ਅੱਜ ਹੈਗੀ ਹੈ 6 ਤਰੀਕ, 6 ਦਿਨਾਂ ਦੀ ਪ੍ਰਭਾਤ ਫੇਰੀ ਵੀ। 5 ਤਰੀਕ, 5 ਤਰੀਕ ਨੇ ਤਾਂ ਪ੍ਰਭਾਤ ਫੇਰੀ ਦੀ ਸਮਾਪਤੀ ਹੋ ਗਈ ਅੱਜ।
ਡੈਡੀ ਦਾ ਫੋਨ ਆਈ ਜਾਂਦਾ।
ਲੋ ਜੀ, ਵਿਚਰੀ ਖੇਤੋਂ ਫੋਨ ਆ ਗਿਆ ਸੀਗਾ। 1 ਵੱਜ ਕੇ 10 ਮਿੰਟ ਹੋ ਗਏ ਨੇ। ਚਾਹ ਧਰ ਦਿਆਂਗੇ ਆਪਾਂ। ਖੇਤ ਆਪਣੇ ਨਹਿਰ ਵਾਲੇ ਖੇਤ ਕਣਕ ਬੀਜਦੇ ਨੇਗੇ। ਤੇ ਕੁਝ ਕੱਪੜੇ ਮੈਂ ਪਹਿਲਾਂ ਲਾਹ ਕੇ ਉਧਰ ਟੰਗ ਆਈ ਤੌਲੀਏ ਤੇ ਸਾਰੇ ਸਰਦਾਰ ਜੀਆਂ ਦੇ ਕੱਪੜੇ, ਫਿਰ ਉਹਨਾਂ ਨੂੰ ਸੌਖੇ ਹੋ ਜਾਂਦੇ ਨੇ ਚੱਕਣੇ, ਉਧਰੋਂ ਹੀ ਲਾਹ ਕੇ ਮਸ਼ੀਨ ਵਾਲੇ ਟੰਗ ਆਉਣੀ ਹੁੰਦੀ ਆ ਉਹਨਾਂ ਦੇ ਕੱਪੜੇ। ਹੁਣ ਤਾਂ ਪੋਮਚੇ ਲੱਗਣ ਲੱਗ ਗਏ। ਕੱਲ੍ਹ ਦੀ ਹਵਾ ਚੱਲਦੀ ਹੈ, ਰਾਤ ਸਾਡੇ ਕਣੀਆਂ ਵੀ ਪੈ ਗਈਆਂ ਤੇ ਕਾਫੀ ਕਣੀਆਂ ਪੈ ਗਈਆਂ ਸੀ, ਵਿਹੜਾ ਗਿੱਲਾ ਹੋ ਗਿਆ ਸੀ ਵਧੀਆ। ਤੇ ਸਵੇਰੇ ਅਸੀਂ ਪ੍ਰਭਾਤ ਫੇਰੀ 'ਚ ਗਏ ਹਨਾ, ਦੀਵੇ ਲਾਏ ਬਾਰਾਂ 'ਚ, ਪਟਾਕੇ ਵਜਾਏ ਸੁਨੇਹਾ ਉੱਠ ਕੇ। ਤੇ ਉਦੋਂ ਬਾਅਦ ਵਿੱਚ ਘਰ ਦੇ ਪ੍ਰਭਾਤ ਫੇਰੀ ਤੋਂ ਆ ਕੇ ਘਰ ਦੇ ਕੰਮ ਕਰੇ। ਘਰ ਦੇ ਕੰਮ ਤੋਂ ਬਾਅਦ ਫੇਰ ਭੋਗ ਤੇ ਗਏ। ਭੋਗ ਤੋਂ ਆ ਕੇ ਫੇਰ ਅਸੀਂ ਪੈ ਗਈਆਂ। ਇਹ ਫੋਨ ਦੇਖਣ ਲੱਗ ਗਏ ਸੁਖਮਨ ਹੋਰੀਂ, ਮੈਂ ਪੈ ਗਈ। ਤੇ ਹੁਣ ਵਲੌਗ ਬਣਾਉਣ ਲੱਗਦੇ ਸੀ, ਉਹਦੀ ਸਰਦਾਰ ਜੀ ਦਾ ਫੋਨ ਆ ਗਿਆ, ਕਹਿੰਦੇ ਚਾਹ ਧਰ ਦੋ। ਹੁਣ ਚਾਹ ਧਰ ਕੇ ਆਵਾਂਗੇ, ਚਾਹ ਧਰ ਦਿਆਂਗੇ ਤੇ ਬਸ ਫਿਰ ਮੈਂ ਹੁਣ ਚਾਹ ਧਰ ਦੂੰਗੀ। ਆਹ ਨਾ ਪਾਈਂ ਸੁੱਖ ਗੁਰਮਨ, ਹੁਣ ਲੋਣਾ ਜੀ ਵਾਲੇ ਪਾ ਲਈਂ ਪੁੱਤ, ਇਹ ਗਰਮ ਗਾਹਾਂ ਨੂੰ ਕੰਮ ਦੇਣਗੇ ਬਾਹਲੀਆਂ ਜੂਨ ਜੁਲਾਈ ਚ ਬਾਹਲੇ ਘਸੇ ਹੋਏ ਨੇ ਕੱਪੜੇ। ਤੇ ਇੰਨੇ ਕੁ ਕੱਪੜੇ ਤੈਅ ਮਾਰਨ ਵਾਲੇ ਸੀ, ਉਹ ਮਾਰਤੇ। ਆਪਾਂ ਹੁਣ ਬਣਾਉਣਾ ਜੀ ਚਾਹ। ਚਾਹ ਬਣਾ ਕੇ ਤੇ ਆਪਾਂ ਕਰਦੇ ਆਪਣੇ ਕੰਮ, ਬਹੁਤ ਸਾਰੇ ਕਰਨ ਵਾਲੇ ਪਏ ਨੇਗੇ। ਤੇ ਉਹ ਮੰਜੇ ਤੇ ਐਂ ਟੰਗ ਦੇਣੇ ਬੁਰੇ ਜਿਹੇ ਲੱਗਦੇ ਨੇ, ਬਸ ਮੈਂ ਮੋਟੀ ਮੋਟੀ ਤੈਅ ਜਿਹੀ ਮਾਰ ਦੇਣੀ ਆ। ਜਿਹੜੇ ਹੁਣ ਹਨਾ ਨਵੇਂ ਕੱਪੜੇ ਹੁੰਦੇ ਨੇ, ਉਹ ਤਾਂ ਆਪਾਂ ਕਦੀ ਪਾਉਣੇ ਆ, ਉਹਨਾਂ ਦੀ ਸਮਾਰ ਕੇ ਚੰਗੀ ਚੰਗੀ ਤਰ੍ਹਾਂ ਤੈਅ ਮਾਰ ਦੇਣੇ ਆ, ਜਾਂ ਪ੍ਰੈਸ ਪ੍ਰੂਸ ਕਰ ਲੈਣੇ ਆ ਜਾਂ ਚੰਗੀ ਤਰ੍ਹਾਂ ਤੈਅ ਮਾਰ ਦੇਣੇ ਆ। ਤੇ ਇਹਨਾਂ ਦੀ ਤਾਂ ਮੈਂ ਪੋਲੀ ਪਤਲੀ ਤੈਅ ਮਾਰ ਕੇ ਮੰਜੇ ਤੇ ਧਰ ਦੇਣੀ ਆ, ਕਿਉਂਕਿ ਇਹ ਤਾਂ ਰੋਜ਼ ਦੇ ਪਾਉਣ ਵਾਲੇ ਨੇ। ਲੈ ਪੁੱਤ, ਆਹ ਤੇ ਨਵੇਂ ਸੂਟ ਨਾਲ ਦੀ ਚੁੰਨੀ ਹੈਗੀ। ਮੈਂ ਧਰਦੀ ਹਾਂ ਹੁਣ ਚਾਹ। ਸਾਰੀ ਪੀ ਲਾਂਗੇ, ਪਾਣੀ ਪੀ ਲਾਂਗੇ।
ਤੇ ਡੈਡੀ ਨੂੰ ਕਰਦੀ ਫੋਨ ਤੇ ਡੈਡੀ। ਸੁਖਮਨ ਨੇ ਵੀ ਲਾਇਆ ਹਜੇ, ਮੈਂ ਵੀ ਲਾਇਆ।
ਉਹਨੇ ਤਾਂ ਲਾ ਲਿਆ।
ਲਾ ਲਿਆ, ਮੈਂ ਹੀ ਰਹਿ ਗਈ ਫਿਰ। ਮੈਨੂੰ ਐ ਲੱਗਾ ਜਿਵੇਂ ਉਹਨੂੰ ਖੁਸ਼ਕ ਜਿਹੇ ਵਾਲ ਹੁੰਦੇ ਨੇ। ਲੋ ਜੀ, ਥੋੜੀ ਜਿਹੀ ਫਿਰ ਖੇਤ ਚਾਹ ਵੱਧ ਭੇਜਣੀ ਪੈਂਦੀ ਆ, ਕਿਉਂਕਿ ਕੋਲੇ ਹਨਾ ਕੋਈ ਆਂਢ ਗੁਆਂਢ ਤੇ ਉਹ ਹੋ ਜਾਂਦਾ ਗਾ। ਇੱਕ ਭੈਣ ਨੇ ਕਮੈਂਟ ਕੀਤਾ ਸੀ, ਕਹਿੰਦੀ ਭੈਣ ਤੁਸੀਂ ਜਵੈਣ ਤੇ ਉਹ ਨੂਣ ਪਾ ਕੇ ਮੱਝ ਦੇ ਮੁੜਕਾ ਦਵਾ ਦਿਓ। ਸਾਰਾ ਕੁਝ ਕਰਤਾ ਭੈਣ, ਉਹ ਵੀ ਦਵਾਤਾ ਤੇ ਗੁੜ ਵਾਲੇ ਗੱਟੇ ਦਾ ਹਨਾ ਧੂੰਆਂ ਜਾਂ ਨਾਸਾਂ ਨੂੰ ਉਹ ਵੀ ਦੇਤਾ। ਤੇ ਹੁਣ ਫਰਕ ਆ, ਮੈਂ ਇਸ ਨੂੰ ਠੀਕ ਲੱਗਦੀ ਆ। ਅੱਜ ਡਾਕਟਰ ਬਸ ਆਹ ਦਵਾਈ ਪਿਆਉਣ ਆਊਗਾ। ਆਹ ਬੋਤਲ ਲਿਆਂਦੀ ਪਈ ਹੈਗੀ, ਉਹ ਕਹਿੰਦਾ ਮੈਂ ਆਪੇ ਪਿਆ ਕੇ ਜਾਊਂਗਾ। ਇੱਕ ਬੋਤਲ ਰਹਿ ਗਈ ਪਿਆਉਣ ਵਾਲੀ, ਟੀਕਿਆਂ ਦਾ ਕੋਰਸ ਉਹਦਾ ਪੂਰਾ ਹੋ ਗਿਆ, ਹੁਣ ਕੱਖ ਖਾ ਲਾਂਗੇ। ਅੱਜ ਤਾਂ ਐਂ ਲੱਗਦਾ ਨਾ ਵੀ ਕਟਰੂਆਂ ਬਸਰੂਆਂ ਜਿਹਾਂ ਨੂੰ ਉਧਰ ਸਿੱਧੀ ਫੜ ਅੰਦਰਲੇ ਸਾਈਡ 'ਚ ਵੀ ਫੜ ਫੜ ਹਵਾ ਜਾਂਦੀ ਆ। ਛੋਟੀ ਕੱਟੀ ਨੂੰ ਵੀ ਮੋਕ ਜੀ ਲੱਗੀ ਪਈ ਆ, ਠੰਡ ਮੰਨੀ ਖੜੀ ਹੈਗੀ ਤੇ ਵੀ ਉਹ ਕਰਦੀ ਏ ਹਨਾ ਵੀ ਕੱਟੂ ਵਾਲੇ ਪਾਸੇ ਜੇ ਕੋਈ ਤਰਪਾਲ ਤਰਪੂਲ ਜੀ ਪੱਲੀ ਪੁੱਲੀ ਜੀ ਪੈ ਜੇ ਚੰਗੀ ਗੱਲ, ਪਰ ਮੈਥੋਂ ਤਾਂ ਚੜਿਆ ਨਹੀਂ ਜਾਂਦਾ, ਤਾਂ ਚੜ ਕੇ ਪਊਗੀ, ਸਰਦਾਰ ਜੀ ਪਾਉਣਗੇ। ਵੇਖਦੇ ਆ ਜੀ ਆਥਣੇ ਸੁਨੇਹਾ ਆ ਕੇ ਟਾਈਮ ਸਿਰ, ਫਿਰ ਕਟਰੂ ਵਾਲੇ ਪਾਸੇ ਤਾਂ ਪੱਲੀ ਪਵਾ ਲਾਂਗੇ, ਕਿਉਂਕਿ ਨਿਆਣੇ ਨੇ ਹਨਾ, ਇੱਕ ਤਾਂ ਸਾਰਾ 12-13 ਕੁ ਦਿਨਾਂ ਦਾ, ਇੱਕ ਹਾਂ 2 ਮਹੀਨਿਆਂ ਦੀ ਹੈ, ਇੱਕ 3 ਮਹੀਨਿਆਂ ਦੀ ਹੈ ਕੱਟੀ। ਚਲੋ ਉਹਨਾਂ ਨੂੰ ਠੰਡ ਲੱਗੂਗੀ ਹੁਣ। ਤੇ ਹੁਣ ਮੈਂ ਲਿਆਉਣੀ ਦੁੱਧ ਬਾਹਰ ਕੱਢ ਕੇ। ਤੇ ਸਵੇਰੇ ਅਸੀਂ ਸਵੇਰ ਦੀ ਲੰਗਰਾਂ 'ਚ ਫਿਰਦੇ ਹਾਂ, ਅੱਜ ਤਾਂ ਸੁੱਖ ਨਾਲ ਅਸੀਂ 4 ਵਜੇ ਲੰਗਰਾਂ 'ਚ ਫਿਰਦੇ ਹਾਂ ਅੱਜ। ਤੇ 5 ਲੰਗਰ ਪ੍ਰਭਾਤ ਫੇਰੀ ਸੀ, ਛੇਵਾਂ ਲੰਗਰ ਗੁਰੂ ਘਰ ਸੀ, ਸੱਤਵਾਂ ਲੰਗਰ ਹਜੇ ਸਾਡੇ ਢੱਡਰੀਆਂ ਵਾਲੇ ਬਾਬਾ ਜੀ ਅੱਜ ਨੀਂਹ ਧਰਨ ਆਉਣਗੇ। ਕਿਹੜਾ ਕਾਲਜ ਬਣੂ?
ITI।
ITI college ਦਾ ਨੀਂਹ ਪੱਥਰ ਧਰਨ ਆਉਣਗੇ। ਤੇ ਚਲੋ ਆਪਣੇ ਨੇੜੇ ਤੇੜੇ ਹੈ ਨਹੀਂ ਸੀ, ਆਪਣੇ ਬੱਚਿਆਂ, ਮੇਰੀਆਂ ਬੱਚੀਆਂ ਤਾਂ ਚਾਹ ਰਹੇ ਨੇ, ਬੱਚਿਆਂ ਨੂੰ ਵਧੀਆ ਸੁੱਖ ਹੋ ਜੂ ਪੜ੍ਹਾਈ ਦਾ, ਜਿਨ੍ਹਾਂ ਨੇ ਪੜ੍ਹਾਈ ਕਰਨੀ ਆ ਹਨਾ। ਤੇ 5-4 ਸਾਲਾਂ 'ਚ ਬਸ ਤਿਆਰ ਹੋ ਜੂਗਾ। ਤੇ ਭਾਈ ਸਾਹਿਬ ਦਾ ਬਹੁਤ ਹੀ ਉਪਰਾਲਾ ਹੈ, ਰਣਜੀਤ ਸਿੰਘ ਦਾ, ਢੱਡਰੀਆਂ ਵਾਲਿਆਂ ਦਾ। ਸਾਡੇ ਵਾਲੀ ਸੜਕ ਤੇ ਹੀ ਬਣੂਗਾ ਗਊਸ਼ਾਲਾ ਦੇ ਨਾਲ। ਅੱਜ ਉੱਥੇ ਵੀ ਸਮਾਗਮ ਹੈ, ਪਰ ਹੁਣ ਕੰਮ ਦੀ ਰੁੱਤ ਆ, ਜਾਇਆ ਨਹੀਂ ਜਾਂਦਾ। ਸਰਦਾਰ ਜੀ ਹੋਰੀ ਖੇਤ ਕਣਕ ਬੀਜਦੇ ਨੇ, ਘਰੇ ਹਨਾ ਔਖਾ ਗਾ ਕੰਮ ਧੰਦੇ ਦਾ ਵੀ। ਬੀਬੀ ਗਈ ਹੋਈ ਹੈ, ਸਾਰਾ ਪਿੰਡ ਜਾਊਗਾ। ਜਿਹੜੇ ਵਿਹਲੇ ਨੇ ਕਿਸਾਨ ਵੀਰ ਤਾਂ ਕਣਕ ਬੀਜਦੇ ਨੇ, ਜਿਹੜੇ ਕੋਈ ਵਿਹਲਾ ਹਨ ਉਹ ਤਾਂ ਜਾਣਗੇ, ਲਵੇ ਲਾਉਣੀਆਂ ਸੰਗਤਾਂ ਆਉਣਗੀਆਂ, ਬਹੁਤ ਦੂਰੋਂ ਦੂਰੋਂ ਆਉਣਗੇ। ਦੀਵਾਨ ਬਹੁਤ ਇਕੱਠ ਆ, ਦੀਵਾਨ ਵੀ ਨੇਗੇ ਅੱਜ।
ਬਹੁਤ ਇਕੱਠ ਹੈ। ਦੀਵਾਨ ਨਹੀਂ ਹੈਗੇ।
ਦੀਵਾਨ ਇਹਨਾਂ ਕਹਿੰਦੇ ਦੀਵਾਨ ਤਾਂ ਦੀਵਾਨ ਨਹੀਂ ਹੈਗੇ।
ਦੀਵਾਨ ਨਹੀਂ ਹੈਗੇ।
ਤੇ ਬਹੁਤ ਹੀ ਇਕੱਠ ਆ, ਸੱਤਵਾਂ ਲੰਗਰ ਉੱਥੇ ਹੈਗਾ।
ਆਪਣੇ ਪਿੰਡ ਵੱਧ ਸੀਗੇ, ਪੰਜ ਨਹੀਂ ਸੀ।
ਅੱਜ ਪੰਜ ਵੱਧ ਸੀ, ਪੰਜ ਤੋਂ ਵੀ ਵੱਧ ਸੀ। ਤਿੰਨ ਤਾਂ ਆਪਾਂ ਹੀ ਛਕ ਆਈਆਂ ਸੀ, ਇੱਕ ਗੁਰਦੁਆਰੇ ਸੀਗਾ, ਦੋ ਤੀ ਗੁਰਦੁਆਰੇ, ਇੱਕ ਭੋਗ ਵੇਲੇ, ਇੱਕ ਸਵੇਰ ਵੇਲੇ 7 ਵਜੇ।
ਸੁੱਖ ਨਾਲ ਗਿਣਤੀ ਨਹੀਂ ਆਉਂਦੀ, ਕੋਈ ਟੋਟ ਹੀ ਨਹੀਂ ਰਹਿੰਦੀ 20 ਰੁਪਈਆਂ ਦੇ ਲੰਗਰ ਦੀ ਹਨਾ। ਲੋ ਜੀ, ਸਰਦਾਰ ਜੀ ਚਾਹ ਲੈਣ ਆਏ ਨੇ ਖੇਤੋਂ, ਚਾਹ ਬਣਾ ਕੇ ਡੋਲੂ ਚ ਪਾਤੀ, ਖੋਆ ਗੀਜੇ ਚ ਪਾ ਲਿਆ, ਡੱਬਾ ਟੀਫਨ ਡੱਬੀ ਚ ਪਾ ਕੇ ਬਰਫੀਆਂ ਗੀਜੇ ਚ ਪਾ ਲਿਆ। ਚਾਹ ਰੋਟੀ ਤਾਂ ਲੇਟ ਹੀ ਖਾਧੀ ਹੈਗੀ, ਲੰਗਰ ਛਕ ਕੇ ਗਏ ਸੀ, ਉਦੋਂ ਬਾਅਦ ਕਣਕ ਬੀਜਣ ਗਏ ਨੇ ਗੁਰਦੁਆਰਾ ਸਾਹਿਬ। ਹੁਣ ਚਾਹ ਨਾਲ ਦੁਪਹਿਰ ਖੋਆ ਖਾਣਗੇ। ਤੇ ਅੱਜ ਬੀਜੂ ਕੋ ਰਹਿ ਰਹੂਗੀ ਉਹ ਚੋਂ ਬੀਜੂ? ਅੱਗੇ ਤਾਂ ਬਾਹਲਾ ਹਨੇਰਾ ਹੋ ਜਾਂਦਾ ਸੀ ਹਨਾ। ਨਹੀਂ, ਅੱਜ ਕਵੇਲੇ ਲੱਗੋਗੇ, 7 ਵਜੇ ਲੱਗਦੇ ਹਨਾ, ਅਗਲੇ 10 ਵੱਜ ਜਾਂਦੇ ਰਾਤ ਨੂੰ, ਫਿਰ ਰਾਜ ਹੀ ਉਹ ਛੱਡ ਕੇ ਆਉਂਦੇ। ਤੇ ਵਧੀਆ ਜੀ ਬੀਜੇ, ਕੱਲ ਨੂੰ ਫਿਰ ਆਹ ਬੀਜ ਦੋਗੇ ਇਧਰਲੇ ਖੇਤ ਵਾਲੀ? ਹਾਂ,
ਸਪਰੇਅ ਕਰਾਂਗੇ।
ਉਹ ਚ ਉਧਰ ਝੋਤਾਂ ਚ ਫਿਰ ਪਰਸੋਂ ਨੂੰ ਕਰ, ਕੱਲ ਨੂੰ ਫਿਰ ਪਿਛਲੇ ਪਹਿਰ ਸਪਰੇ ਇਹਦੇ ਕਰਚੇ ਫੂਕ ਕੇ ਫਿਰ ਪਰਸੋਂ ਨੂੰ ਕਣਕ ਬੀਜੂਗਾ। ਜੇ ਆਥਣੇ ਟਾਈਮ ਨਾਲ ਆ ਗਿਆ, ਕਟਰੂ ਵਾਲੇ ਪਾਸੇ ਪੱਲੀ ਤਾਂ ਪਾਵਾਂਗੇ।
ਟਾਈਮ ਨਾਲ ਨਹੀਂ, ਹਨੇਰਾ ਹੋਊਗਾ।
ਦੱਸਿਆ ਕੈ 8 ਵੱਜਣਗੇ,
ਠੀਕ ਆ, 7 ਤਾਂ ਵੱਜ ਹੀ ਜਾਣਗੇ।
7 ਵੱਜ ਜਾਣੇ। ਫਿਰ ਦੇਖਦੀ ਆ ਮੈਂ ਪਾਵਾਂ ਫਿਰ ਪੱਲੀ।
ਜਾਨਾ ਮੈਂ ਤਾਂ ਵੀ ਪਾਉਣਾ ਹੋਈ ਆ ਕੇ।
ਪੱਲੀ ਜੀ ਦੇਖ ਲੈ ਜੇ ਮੈਥੋਂ ਪਊਗੀ, ਬੜ ਰਾਤ ਨੂੰ ਕੱਟੂ ਤਾਂ ਦੁੱਧੂ ਵੀ ਸਾਰੇ ਬਿਮਾਰ ਹੋ ਜਾਣਗੇ, ਨਹੀਂ ਕੱਟੀ ਬਿਮਾਰ ਹੋਈ ਪਈ ਤਾਂ ਚੜ ਕੇ ਇੱਕ ਅੱਧੀ ਕੁੰਡੀ ਚ ਪਾ ਤੜਕਾ ਜਿਹਾ ਕਰ ਦੂੰ, ਹਵਾ ਜੀ ਬਾਹਲੀ ਪੈਂਦੀ ਆ ਉੱਥੇ।
ਪਾ ਦੇ ਹੁੰਦੀ ਹੈ। ਨਿੰਬੂ ਉਹ ਭੁੱਖਾ ਮਰਦਾ ਨਾ ਖਾਂਦਾ ਹੋਵੇ ਤਾਂ ਦੁੱਧ ਅੱਜ ਵੀ ਨਹੀਂ ਪਿਆ ਇਹਨੂੰ।
ਬੱਖੀ ਦੀ ਤਾਹਾਂ ਚੜੀ ਪਈ ਆ ਹਜੇ ਵੀ, ਖੜਕਦੀ ਆ ਢੋਲਕੀ ਵਾਂਗੂ, ਢੋਲਕੀ ਵਾਂਗੂ ਖੜਕਦੀ ਆ ਬੱਖੀ, ਪਤਾ ਨਹੀਂ ਕੀ ਗੱਲ ਆ। ਚਲੋ ਭਾਈ ਪੀ ਲੋ ਚਾਹ ਜਾ ਕੇ, ਆਪਾਂ ਵੀ ਪੀਏ, ਉਹਨੂੰ ਤਾਂ ਪੈ ਜਾਂਦੇ, ਆਪਾਂ ਨੀ ਲਿਆਉਣੀ ਚਾਹ।
ਮੈਨੂੰ ਤਾਂ ਭੁੱਖ ਨਹੀਂ।
ਪੀਂਦੀ ਨੀ ਚਾਹ? ਮੈਂ ਤਾਂ ਪੀਂਦੀ ਆ। ਚਲੋ ਜੀ ਚਾਹ ਪਾਣੀ ਪੀਣਾ, ਸੁਖਮਨ ਸੌਂਗੀ ਸਾਰਿਆਂ ਨੂੰ ਪਹਿਲਾਂ, ਸੁਖਮਨ ਉੱਠੀ 2 ਵਜੇ। ਲੋ ਜੀ ਇਹ ਟਾਈਮ ਹੈ 3 ਵੱਜ ਚੁੱਕੇ ਨੇਗੇ ਤੇ ਬਸ ਕੰਮਾਂ ਦਾ ਟਾਈਮ ਹਨਾ, ਮੱਝਾਂ ਬੰਨਣ ਦਾ ਟਾਈਮ ਹੋ ਗਿਆ। ਸਰਦਾਰ ਜੀ ਵਾਗੇ ਨੇ ਜੀ ਖੇਤ, ਤੇ ਖੇਤ ਬਾਗੇ ਨੇ। ਅੱਜ ਨਾ ਕੱਲ ਦੀ ਹਵਾ ਚੱਲਦੀ ਹੈ, ਜਦੋਂ ਦਾ ਮੀਂਹ ਜਿਹਾ ਆ ਕੇ ਹਟਿਆ, ਕਿਣ ਮਣਕਣੀ ਜੀ ਹਵਾ ਚੱਲਦੀ ਹੈ, ਰੁੱਖੀ ਰੁੱਖੀ ਜੀ, ਹੱਥ ਪੈਰ ਰੁੱਖੇ ਰੁੱਖੇ ਜਿਹੇ ਹੋ ਗਏ, ਰੁੱਖੀ ਰੁੱਖੀ ਜਿਹੀ ਹਵਾ ਚੱਲਦੀ ਹੈ, ਜਿਵੇਂ ਪੈਰ ਵੀ ਖਰਾਬ ਹੋ ਗਏ ਕੱਲ ਦੀ ਤੇ ਅੱਜ ਦੀ ਹਵਾ ਨਾਲ, 3 ਦਿਨ ਹੋ ਗਏ ਹਨਾ। ਤੇ ਆਪਾਂ ਬੰਨ ਕੇ ਆਉਣਾ ਜੀ ਮੱਝਾਂ, ਮੱਝਾਂ ਬੰਨ ਕੇ ਤੇ ਉਦੋਂ ਬਾਅਦ ਦੇ ਵਿੱਚ ਆਪਾਂ ਕਰ ਦਿਆਂਗੇ ਆਥਣ ਜੋਗਰੀ ਸਬਜ਼ੀ ਪਈ ਹੈ ਆਪਣੀ, ਸਬਜ਼ੀ ਕੱਟ ਕੁੱਟ ਕੇ ਰੱਖ ਲਾਂਗੇ। ਤੇ ਪਹਿਲਾਂ ਮੈਂ ਮੱਝਾਂ ਬੰਨ ਕੇ ਆਉਣੀ ਆ, ਹੁਣ 3 ਵੱਜ ਗਏ। ਪਹਿਲਾਂ ਤਾਂ ਫੀਡ ਕੱਢਣ ਵਾਲੀ ਪਈ ਹੈਗੀ, ਫੀਡ ਕੱਢਦੀ ਆਂਗੀ, ਬੱਠਲ ਭਰ ਕੇ ਲਿਆਉਣੀ ਆ, ਉਧਰ ਧਰਤੀ ਹੈਗੀ ਤੀ।
ਫੀਡ ਕੱਢ ਕੇ ਉਦੋਂ ਬਾਅਦ ਦੇ ਵਿੱਚ ਉਹ ਕਰੂੰਗੀ, ਪਾ ਕੇ ਕੱਖਾਂ ਤੇ ਫਿਰ ਮੱਝਾਂ ਬੰਨੂਗੀ। ਤੇ ਸਰਦਾਰ ਜੀ ਖੇਤ ਵਗ ਗਏ ਨੇਗੇ ਤੇ ਸਾਰਿਆਂ ਨੇ ਕਹਿਣ ਲੱਗ ਜਾਂਦੇ ਨੇ, ਸਰਦਾਰ ਜੀ ਚੁੱਪ ਚੁੱਪ ਰਹਿੰਦੇ ਨੇ, ਕਿਉਂਕਿ ਕੇਰ ਬਹੁਤ ਘਟ ਗਿਆ ਜੀਰੀ ਦਾ, ਬਹੁਤ ਫਰਕ ਪੈ ਗਿਆ ਸਾਨੂੰ, 2-2.5 ਲੱਖ ਦਾ ਫਰਕ ਪੈ ਗਿਆ ਹਨਾ। ਉਹੀ ਗੱਲ ਹੈ, ਕਹਿੰਦੇ ਨੇ ਚੂਲੀ ਚੂਲੀ ਨਾਲ ਤਾਂ ਕਹਿੰਦੇ ਦਰਿਆ ਭਰ ਜਾਂਦਾ, ਮਾੜੀ ਮਾੜੀ ਘਟਣ ਨਾਲ ਬਹੁਤ ਹੀ ਘੱਟ ਪੈ ਜਾਂਦਾ। ਤੇ ਆਪਾਂ ਕਰਦੇ ਤਾਂ ਵਾਧੇ ਵਾਸਤੇ ਨੂੰ ਹੁੰਨੇ ਆਂਗੇ। ਤੇ ਉਹੀ ਗੱਲ, ਫਸਲ ਓਨੀ ਨਿਕਲੀ ਨਹੀਂ ਜਿੰਨਾ ਠੇਕਾ ਹੋਇਆ ਪਿਆ ਗਾ, ਤੇ ਇੰਨਾ ਠੇਕਾ ਹੋਇਆ ਪਿਆ ਗਾ ਤੇ ਫਸਲ ਓਨੀ ਹੋਈ ਨਹੀਂ ਹੈਗੀ। ਤੇ ਚਲੋ ਜੀ ਫਿਰ ਹਨਾ, ਦੇਣੇ ਲੈਣੇ ਦੇ ਸੰਬੰਧ ਹੁੰਦੇ ਨੇ ਕੋਈ। ਹਾਂ, ਇਹ ਕਿਹੜਾ ਆਪਣੇ ਕੱਲਿਆਂ ਨਾਲ ਹੀ ਹੈ, ਸਾਰਿਆਂ ਨਾਲ ਹੀ ਹੈਗੇ। ਕਹਿੰਦੇ ਵੀ ਉਹ ਚਾਅ ਜਿਹਾ ਨਹੀਂ ਰਿਹਾ ਅੱਗੇ ਹਨਾ, ਐਂ ਕਰਨ ਹੁਣ ਵੀ ਜੀਰੀ ਵੱਢ ਲਈ, ਹੁਣ ਕਣਕ ਬੀਜਦੇ ਹਾਂ। ਚਾਹ ਲੈਣ ਆਏ ਸਰਦਾਰ ਜੀ, ਮੇਰੇ ਨਾਲ ਐਂ ਗੱਲਾਂ ਕਰਕੇ ਗਏ, ਕਹਿੰਦੇ ਉਹ ਚਾਅ ਨਹੀਂ ਰਿਹਾ ਅੱਗੇ ਵਾਲਾ। ਤੇ ਅੱਗੇ ਇੰਨਾ ਕਹਿੰਦੇ ਚਾਅ ਨਾਲ ਭੱਜੇ ਫਿਰਦੇ ਹੁੰਦੇ ਵੀ ਕਿਉਂ ਹੌਸਲਾ ਹੁੰਦਾ ਸੀ ਜਦੋਂ ਮੰਡੀ ਚੋਂ ਆਉਂਦੇ ਸੀ, ਹੌਸਲਾ ਹੁੰਦਾ ਸੀਗਾ ਵੀ ਇੰਨੀਆਂ ਬੋਰੀਆਂ ਹੋ ਗਈਆਂ, ਇੰਨੇ ਮਣ ਹੋ ਗਈ ਕਿੱਲੇ। ਸਾਡੀ ਤਾਂ 80-85 ਮਣ ਤਾਂ ਜ਼ਮੀਨ ਤੀ ਡਿੱਗੀ ਤੇ 100 ਮਣ ਦੀ ਵੀ ਹੋ ਜਾਂਦੀ, 95 ਮਣ ਦੀ ਵੀ ਹੋ ਜਾਂਦੀ ਹੈ ਨਾ। ਐਤਕੀ ਬਹੁਤ ਹੀ ਘੱਟ ਹੋਈ ਹੈ ਜੀਰੀ। ਚਲੋ ਬਸ ਹੁਣ ਅਸੀਂ ਕਹਿਣਾ ਵੀ ਚਲ ਕਣਕ ਵਧੀਆ ਨਿਕਲਿਆ ਵੀ ਹਨਾ, ਵੱਡੀ ਗੱਲ ਤਾਂ ਇਹੀ ਹੈ। ਤੇ ਮਾਸੀ ਦੀ ਮਸ਼ੀਨ ਚੱਲੀ ਜਾਂਦੀ ਹੈਗੀ, ਆਉਣ ਵਾਲੀ ਆ ਮਾਸੀ ਫਿਰ ਇਹੋ ਜਿਹੇ ਵੇਲੇ ਗੇੜਾ ਮਾਰਦੀ ਹੁੰਦੀ ਆ। ਕਹਿੰਦੀ ਮੈਨੂੰ ਐ ਹੋ ਜਾਂਦਾ ਵੀ ਹਰਕੀਤ ਕੱਲੀ ਆ, ਅੱਜ ਤਾਂ ਕੁੜੀਆਂ ਨਹੀਂ ਘਰੇ, ਬੇਸ਼ੱਕ ਨਾ ਆਵੇ ਤੇ ਇਹੋ ਜਿਹੇ ਵੇਲੇ ਗੇੜਾ ਮਾਰ ਲੈਂਦੀ, ਵਿਹਲੀ ਹੋ ਜਾਂਦੀ ਆ, ਕੱਪੜੇ ਕੁੱਪੜੇ ਧੋ ਕੇ, ਦਾਲ ਪਾਣੀ ਚੀਰ ਕੇ, ਲਸਣ ਲੂਸਣ ਚੱਕ ਲਿਆਉਂਦੀ ਉਰੇ ਕੱਟਣ ਨੂੰ, ਛਿੱਲਣ ਨੂੰ, ਵੀ ਲਸਣ ਛਿੱਲ ਲੈਣੇ ਆਪਾਂ। ਤੇ ਇਸ ਕਰਕੇ ਆਪਾਂ ਕੱਢਦੇ ਹਾਂ ਜੀ ਫੀਡ। ਫੀਡ ਕੱਢ ਕੇ ਬੰਨ੍ਹ ਦਿਆਂਗੇ ਮੱਝਾਂ। ਲੇਟੀ ਮੈਂ ਪਹਿਲਾਂ ਭਿਉਂਤੀ ਸੀ ਔਰ ਕੱਟੀ ਜੀ ਨਾ ਬਾਹਲੀਆਂ ਬਹਿਬਤਾਂ ਕਰਦੀ ਹੈਗੀ। ਉਹ ਬੋਰੀ ਨਾ ਦੂਰ ਪਈ ਸੀ, ਪਾਟੀ ਜੀ ਬੋਰੀ ਸੀ। ਮੈਂ ਹੁਣ ਕਈ ਬੋਰੀਆਂ ਪਾਟੀਆਂ ਚਿੱਟੀਆਂ ਜੀਆਂ ਹਨਾ, ਜਿਹੜੀਆਂ ਖੇਤੋਂ DAP ਪਾਉਂਦੇ ਨੇ ਜਾਂ ਬੀ ਪਾਉਂਦੇ, ਪਾਟ ਜਾਂਦੀ ਬੋਰੀ। ਮੈਂ ਇਕੱਠੀਆਂ ਨੂੰ ਮਚਾ ਦਾਂਗੇ, ਕਿਉਂਕਿ ਹਨਾ ਪਾਟੀ ਚਿੱਟੀ ਜਿਹੀ ਬੋਰੀ ਕਿਤੇ ਕੰਮ ਨਹੀਂ ਆਉਂਦੀ। ਦੇਖ ਦਿਆਂਗੇ ਜੇ ਮੈਨੂੰ ਕੋਈ ਤਰਪਾਲ ਤਰਪੂਲ ਲੱਭੀ। ਕਟਰੂਆਂ ਨੂੰ ਹਵਾ ਲੱਗੀ ਆ, ਕੱਟੀ ਨੂੰ ਛੋਟੀ ਨੂੰ ਮੋਕ ਲੱਗੀ ਪਈ ਆ, ਕੱਟਾ ਵੀ ਬਿਮਾਰ ਜਿਹੀ ਹੈਗਾ। ਤੇ ਆਪਾਂ ਫਿਰ ਪੱਲੀ ਪੁੱਲੀ ਪਾ ਦਾਂਗੇ, ਜਿਹੜੇ ਪਾਸੇ ਕਟਰੂ ਹੁੰਦੇ ਨੇ ਉਹ ਪਾਸੇ ਪਾ ਦੇਵਾਂਗੇ, ਕਿਉਂਕਿ ਠੰਡੀ ਹਵਾ ਚੱਲਦੀ ਹੈਗੀ। ਤੇ ਫਿਰ ਲਾ ਦੇਵਾਂਗੇ, ਆਰ ਜੀ ਵੀ ਪਾ ਦਾਂਗੇ ਕੋਈ ਹਨਾ। ਚਲੋ ਜੀ ਆਪਾਂ, ਮੈਂ ਕੱਢ ਲਿਆ ਮੈਂ ਫੀਡ, ਫਿਰ ਮਿਲਦੇ ਤੁਹਾਨੂੰ।
ਸੁਖਮਣ, ਆਹ ਪਾਈਪ ਨਾ ਆਹ ਸਿੱਧੀ ਕਰਕੇ ਪਸਾਰੇ, ਉਹ ਕਿਆਰੀ ਚੋਂ ਕੱਢ ਕੇ ਆ ਮੇਥਾਂ ਦੀ ਕਿਆਰੀ ਧਰ। ਮੋਟਰ ਛੱਡ ਲੈ ਬਾੜੀ ਚ ਆਹ ਬਾੜੀ।
ਮੋਟਰ ਮੈਂ ਦੁਪਹਿਰੇ ਛੱਡੀ ਸੀ, ਪਾਣੀ ਟੈਂਕ ਜਮਾ ਨਹੀਂ ਹੈਗਾ ਸੀ ਟੂਟੀਆਂ 'ਚ ਪਾਣੀ।
ਮੇਥੇ ਉਹ ਜਿਹੜੇ ਵੱਡੇ ਵੱਡੇ ਨੇ। ਹਾਂ, ਆ ਕੇ ਪਾਈਪ ਤਾਂ ਇੱਧਰ ਹੀ ਰਹਿਣ ਦੇ, ਤਾਂ ਉਹ ਜੋੜ ਲਾ ਲੈ। ਆਹ ਤਾਂ ਵਿਚਾਰਾ ਅੱਜ ਬਾਹਰ ਹੀ ਨਹੀਂ ਕੱਢਿਆ ਹੈਗਾ, ਹਵਾ ਚੱਲਦੀ ਹੈ ਬਾਹਰ। ਇਹਨਾਂ ਨੂੰ ਬਾਹਲੀ ਮੈਂ ਵੀ ਫੀਡ ਕਿਉਂ ਪਾਉਣੀ, ਇਹਨਾਂ ਨੂੰ ਤਾਂ ਮੈਂ ਦਾਣਾ ਆਟਾ ਦਾਣਾ ਪਾ ਦੇਣੀ ਆ। ਦਾਣੇ ਵਾਲਾ ਥਾਲ ਜਿੱਥੇ ਟੋਆ ਜਿਹਾ ਪਿਆ ਹੋਇਆ ਉੱਥੇ ਹੀ ਧਰ ਦੀ ਪੁੱਤ, ਫਿਰ ਥਾਵੇਂ ਥਾਵੇਂ ਟੋਆ ਨਹੀਂ ਪਊ। ਮੋਟਰ ਛੱਡ ਲੈ, ਟੈਂਕੀ ਭਰ ਜੂ, ਨਹੀਂ ਤਾਂ ਤਾਜ਼ਾ ਪਾਣੀ ਮੈਸਾਂ ਪੀਣਗੀਆਂ। ਫੀਡ ਨਾ 4000 ਦਾ ਕੁਆਂਟਲ ਆ। ਆਹ ਕੱਟੀਆਂ ਕੁੱਟੀਆਂ ਤੇ ਦਾਣੇ ਦੇ ਗੱਟੇ ਰਲਾ ਦੇ, ਦੋ ਦੋ ਗੱਟੇ ਨਾ ਦਾਣੇ ਦੇ ਰਲਾ ਦੇ। ਇਹ ਕਿਹੜਾ ਦੁੱਧ ਦਿੰਦੀਆਂ ਨੇ, ਇਹਨਾਂ ਨੂੰ ਥੋੜਾ ਥੋੜਾ ਪਾ ਕੇ ਖੜਾ ਦਾਣੇ ਦੇ। ਪਹਿਲਾਂ ਹੱਥ ਦੀ ਕੋਰੀਆਂ ਨੂੰ ਖੋਲਾਂ, ਦੁੱਧ ਵਾਲੀਆਂ ਤਾਂ ਹੱਥ ਵੀ ਕਰਦੀਆਂ ਨੇ, ਆਹ ਜਿਹੜੇ ਬਿਨ ਦੁੱਧ ਦੀ ਵਾਲੀਆਂ ਨੇ ਕੱਟੀਆਂ ਰੱਸੀਆਂ ਨੇ, ਇਹ ਵਾਲੀ ਅੱਛੀ ਵੀ ਕਰਦੀਆਂ। ਮੋਟਰ ਛੱਡਤੀ ਪੁੱਤ, ਆ ਇੱਧਰ ਦੀ ਆ ਜਾਣਾ। ਹੁਣ ਤੈਨੂੰ ਹੀ ਛੱਡਦੀ, ਅੱਜ ਵੀ ਹੋ ਰਹੀ ਹੈ ਟੱਪਣਾ। ਐਨੀ ਅੱਛ ਵੀ ਕੀ ਕਹੇ ਪਸ਼ੂ ਨੂੰ। ਫੜ। ਇੱਥੇ ਇੱਥੇ ਖੜ ਗਈ। ਹਾਏ, ਅੰਦਰ ਹੀ ਦਰਿਆ ਵਗਦਾ ਸੀ। ਹੁਣ ਤੇ ਟੋਕਰਾ ਮੂਧਾ ਮਾਰਾ, ਲੇਟੀ ਭਿਉਂਤੀ ਪਈ ਆ। ਇਹ ਤਾਂ ਕੋਈ ਤੰਗ ਕਰਨਗੀਆਂ ਨਹੀਂ ਉੱਥੇ, ਫੇਰ ਤੇ ਜਾਣਗੀਆਂ ਉਹ ਤਾਂ। ਤੇ ਫੇਰ ਤੇ ਆ ਗਈ ਚੀਰ। ਲੋ ਜੀ, ਆਪਾਂ ਨੇ ਮੱਝਾਂ ਬੰਨ੍ਹ ਦਿੱਤੀਆਂ ਨੇ। ਮੱਝਾਂ ਬੰਨ੍ਹਦੇ ਬੰਨ੍ਹਦੇ ਹਨਾ, ਦਾਣਾ ਪਟਾਣਾ ਪਾਉਂਦੇ ਪਾਉਂਦੇ ਸੁਖਮਨ ਨੇ ਰਮਾ ਦਿੱਤੀ ਹੈ ਬਾੜੀ। ਬਸ ਧਣੀ ਵਾਲੀ ਕਿਆਰੀ ਰਹਿ ਗਈ। ਹੁਣ ਮੋਟਰ ਛੱਡੀ ਹੋਈ ਆ ਤੇ ਜਦੋਂ ਧਣੀ ਵਾਲੀ ਕਿਆਰੀ ਰਮ ਗਈ ਆਪਣੀ, ਉਹ ਆਪਾਂ ਬੰਦ ਕਰ ਦਾਂਗੇ। ਸਵੇਰੇ ਮੈਂ ਕੱਖ ਪੱਟਣ ਲੱਗ ਗਈ ਹਨਾ ਗੁਰਦੁਆਰਾ ਸਾਹਿਬ ਚੋਂ ਆ ਕੇ। ਮੈਂ ਕਿਹਾ ਚੱਲ ਮੈਂ ਬਾੜੀ 'ਚ ਕੱਖ ਹੋਏ ਪਏ ਨੇ ਧਨੀਏ ਮੇਥੇ 'ਚ, ਮੈਂ ਕੱਢਦਾ। ਉਹ ਜੜ੍ਹਾਂ ਜੜ੍ਹਾਂ ਵਿੱਚ ਰਹਿੰਦੀਆਂ ਸੀ, ਕਾਡਾ ਹੋਇਆ ਪਿਆ ਸੀ। ਸਰਦਾਰ ਜੀ ਵੀ ਕੱਲ ਕਹਿੰਦੇ ਸੀ ਰਮਾ ਦੀ, ਕੱਲ ਮੈਨੂੰ ਟਾਈਮ ਨਹੀਂ ਲੱਗਿਆ। ਮੈਂ ਕਿਹਾ ਚੱਲ ਅੱਜ ਰਮਾ ਦੇਣੇ ਆ, ਕੱਲ ਨੂੰ ਥੋੜਾ ਜਿਹਾ ਪੈਰ ਝੱਲਣ ਲੱਗ ਜੂ, ਫਿਰ ਆਪਾਂ ਇਹਦੇ ਵਿੱਚੋਂ ਕੱਖ ਕੱਢ ਦੇਵਾਂਗੇ। ਉਹ ਆਪਣੀ ਜਿਹੜੀਆਂ ਗਾਜਰਾਂ ਨੇ, ਗਾਜਰਾਂ 'ਚ ਵੀ ਕੱਖ ਬਹੁਤ ਨੇ। ਉਹ ਨਾ ਗਾਜਰਾਂ ਨੂੰ ਪਾਣੀ ਘੱਟ ਲੱਗਦਾ ਗਾ ਤੇ ਗਾਜਰਾਂ ਨੂੰ ਪਾਣੀ ਘੱਟ ਲੱਗਦਾ, ਉਹ ਰਮਾਉਂਦੇ ਨਹੀਂ ਹੈਗੇ। ਹੁਣ ਕੱਲਾ ਧਨੀਆ ਧਨੀਆ ਰਮਾਵਾਂਗੇ। ਉਹ ਉੱਥੇ ਜਿੱਥੋਂ ਹਾਲੋਂ ਦਾ ਬੀ ਮਾੜਾ ਸੀ, ਮੈਂ ਹਾਲੋਂ ਹੋਰੀ ਨਹੀਂ ਹੋਈ ਤੇ ਹੋਰ ਲਿਆ ਕੇ ਬੀਜਾਂਗੇ। ਗਾਜਰਾਂ ਸੋਹਣੀਆਂ ਹੋ ਗਈਆਂ, ਬਾਕੀ ਬਾੜੀ ਸੋਹਣੀ ਹੋ ਗਈ। ਇੰਨੀ ਕੁ ਬਿਨਾਂ ਸਰਦਾ ਨਹੀਂ ਘਰੇ ਹਨਾ। ਕੱਟਰੂਆਂ ਕੁੱਟਰੂਆਂ ਨੂੰ ਪਾਣੀ ਪਿਆਇਆ ਹੀ ਤੇ ਹੁਣ ਲੇਟੀ ਲੂਟੀ ਚਾਰਦੀ ਆ ਉਹਨਾਂ ਨੂੰ ਤੇ ਮੈਂ ਭਾਂਡੇ ਭੁੰਡੇ ਮਾਂਜਦੀ ਆਂਗੀ, ਆਹ ਮਾਂਜੇ ਪਏ ਨੇ ਉਹ ਧਰਦੀ ਆਂਗੀ। ਮੇਰੇ ਆ ਬੂਟ ਨਾ ਮੱਝਾਂ ਵਾਲੇ ਇੱਧਰ ਹੀ ਹੁੰਦੇ ਨੇਗੇ, ਦੂਜੇ ਵੀ ਕੱਢਦੀ ਆ ਚੁੱਲ੍ਹੇ ਵਾਲੇ। ਹੁਣ ਆ ਰੁੱਖੇ ਜੇ ਰੁੱਖੇ ਜੇ ਹਵਾ ਚੱਲਦੀ ਆ, ਇਹਨਾਂ ਨਾਲ ਅੱਡੀਆਂ ਪੱਟਣਗੀਆਂ ਕੇਰਾਂ ਸਭ ਦੀਆਂ। ਗੁਰਮਨ ਨੇ ਵੀ ਪੀ ਲਈ ਚਾਹ?
ਨਾ।
ਆ ਦੋ ਕੌਲੇ ਪਏ ਨੇ।
ਮੈਂ ਪੀਤੀ ਆ।
ਦੋ ਕੌਲੀ ਰਹਿ ਗਏ ਇਹਨਾਂ ਦੇ ਮਾਂਜਣ ਵਾਲੇ। ਜਾਂ ਗੜਬੀ ਚ ਚਾਹ ਕੱਢੀ ਸੀ ਇਹਨਾਂ ਨੇ, ਉਹ ਰਹੇਗੀ। ਗੁਰਮਨ, ਚਾਹ ਪੀਣੀ ਆ, ਪੀ ਲੈਣਾ। ਪੁੱਤ ਮੈਂ ਉਧਰ ਡਾਣਿਆਂ ਚ ਪਾ ਕੇ ਇਹਨੂੰ ਲੇਟੀ ਲੂਟੀ ਚ ਮੱਝਾਂ ਨੂੰ ਪਿਆ ਆਉਣੀ ਆ। ਨਹੀਂ ਮੈਂ ਕੱਟੇ ਨੂੰ ਗੁੜ, ਕੱਟੇ ਨੇ ਅੱਜ ਪਾਣੀ ਪੀ ਲਿਆ। ਜਦੋਂ ਪਾਣੀ ਪੀ ਲਿਆ, ਦੁੱਧ ਵੀ ਪੀ ਲੂ। ਆਥਣ ਮੈਂ ਦੁੱਧ ਭਰ ਕੇ ਦੇਖੂੰ। ਪਾਣੀ ਪੀ ਲਿਆ ਵਧੀਆ। ਆ ਡਾਕਟਰ ਨਹੀਂ ਆਇਆ ਹਜੇ, ਆ ਬੋਤਲ ਪਿਆਉਣੀ ਆ ਮੱਝ ਨੂੰ। ਪਾਣੀ ਪੀਏਂਗੇ? ਆਹ ਚਾਹ ਪੀਏਂਗੀ? ਪੀਂਦੀ ਡੋਲ ਪਾ ਲਾ ਲੇਟੀ ਚ ਫਿਰ। ਇਹ ਭਾਂਡਿਆਂ 'ਚ ਵੀ ਰੇਤਾ ਪੈ ਗਿਆ ਹੁਣ, ਧੋ ਕੇ ਪਾਇਆ ਸੀ ਹੁਣ।
ਓਹੋ, ਕਿਰਚ ਕਿਰਚ ਹੋ ਗਈ ਅੱਜ ਤਾਂ ਸਾਰੀ ਹਵਾ ਨਾਲ ਨਾ, ਉਧਰਲੇ ਵਿਹੜੇ ਚ ਰੇਤਾ ਆਉਂਦਾ। ਕੰਮ ਤਾਂ ਹੋ ਜਾਂਦੇ ਨੇ, ਕੱਲਿਆਂ ਦਾ ਜੀ ਨਹੀਂ ਲੱਗਦਾ ਘਰੇ। ਮੇਰਾ ਤਾਂ ਇਹੀ ਕੰਮ ਹੈ। ਆ ਹੁਣ ਅੱਧਾ ਨਿੰਬੂ ਪਹਿਲਾਂ ਖਵਾ ਕੇ ਆਈ ਸੀ ਕੱਟੇ ਨੂੰ, ਵਧੀਆ ਖਾ ਲਿਆ ਸੀ, ਹੁਣ ਛਿੱਲ ਕੇ ਫੇਰ ਖਵਾ ਕੇ ਆਉਣੀ ਆ। ਨਿੰਬੂ ਨਾਲ ਵੀ ਡਾਕਟਰ ਕਹਿੰਦਾ ਨਿੰਬੂ ਖਵਾ ਦਿਆ ਕਰੋ ਇਹਨੂੰ। ਬਸ ਥੋੜੀ ਜਿਹੀ ਰਹਿ ਗਈ, ਪੀੜੀ ਕੁ ਜਿੰਨਾ ਥਾਂ ਰਹਿ ਗਿਆ, ਫਿਰ ਟੂਟੀ ਬੰਦ ਕਰ ਦੇਵਾਂਗੇ। ਪਾਲਕ ਬਹੁਤ ਸੋਹਣਾ ਹੋਇਆ, ਸਾਰੀਆਂ ਚੀਜ਼ਾਂ ਨਾਲ ਪਾਲਕ ਬਾਹਲਾ ਛੇਤੀ ਹੁੰਦਾ ਨਾ, ਕਿੱਡਾ ਕਿੱਡਾ ਹੋ ਗਿਆ। ਹੁਣ ਤਾਂ ਸਾਗ ਜਿਹੇ ਨੂੰ ਜੀ ਕਰਦਾ ਸਬਜ਼ੀਆਂ ਤੋਂ, ਉਹਨਾਂ ਨਾਲ ਗਾਜਰਾਂ ਗੋਭੀ ਤੋਂ ਮਨ ਅੱਕ ਗਿਆ। ਜਾਂ ਗਾਜਰਾਂ ਗੋਭੀ ਮਟਰ ਹਜੇ ਅਸੀਂ ਲੈਤੇ ਨਹੀਂ, ਪੈਕਟਾਂ ਵਾਲੇ ਨੇ ਗੇ, ਦੂਜੇ ਪੈਕਟ ਵਾਲੇ ਸਾਡੇ ਅਸੀਂ ਘੱਟ ਖਾਂਦੇ ਆਂਗੇ, ਫਲੀ ਵਾਲੇ ਹਜੇ ਮਹਿੰਗੇ ਤੇ ਥੋੜੇ ਜਿਹੇ ਜ਼ਿਆਦੇ। ਲਓ ਜੀ, ਐਂ ਛਿਲਕਾ ਲਾ ਕੇ ਫਿਰ ਆਪਾਂ ਇਹ ਮੱਝ ਨੂੰ ਖਵਾਉਣੇ ਹੁੰਦੇ ਆਂਗੇ, ਆਹ ਕੱਟੇ ਨੂੰ। ਚਲੋ ਜੀ, ਮੈਂ ਖਵਾ ਆਵਾਂ, ਮੈਂ ਭਾਂਡੇ ਮਾਂਜਦਾ ਦੋ ਕੁ, ਰੋਟੀ ਰੂਟੀ ਚਾਰ ਆਵਾਂ, ਚਾਹ ਪਾ ਆਵਾਂ, ਫੇਰ ਕਰਦੇ ਆ ਤੁਹਾਨੂੰ। ਲੋ ਜੀ, ਟਾਈਮ ਆ ਹੁਣ 4 ਵੱਜ ਚੁੱਕੇ ਨੇ ਤੇ ਆਪਾਂ
ਮੋਟਰ ਕੀ ਚਲਾਈ ਸੀ ਉਹ?
ਉਹ ਟੈਂਕੀ ਖਾਲੀ ਹੋ ਗਈ ਤੀ ਤੇ 4 ਵੱਜ ਗਏ ਨੇ, ਟੈਂਕੀ ਵੀ ਭਰ ਗਈ, ਕਿਉਂ ਬਾੜੀ ਰਮਾਈ ਕਰਕੇ ਮੈਂ ਛੱਡ ਆਈ ਸੀਗੀ। ਕਿਉਂ ਹੁਣ ਮੱਝਾਂ ਵੀ ਪਾਣੀ ਪਿਆਇਆ ਗਾ, ਮੈਂ ਕਿਹਾ ਹੁਣ ਹਨਾ ਕੀ ਆ ਹਵਾ ਜੀ ਚੱਲਦੀ ਆ ਵੀ ਲਾਈਟ ਨਾ ਵਗ ਗਈ ਹੋਵੇ। ਟਾਈਮ ਆ ਜਿਹੜਾ ਹੁਣ 4 ਵੱਜ ਗਏ ਨੇ। ਬਹੁਤ ਸਾਰੇ ਕੰਮ ਹੋ ਗਏ ਘੰਟੇ ਦੇ ਵਿੱਚ ਤੇ ਬਹੁਤ ਹੀ ਸਾਰੇ ਕੰਮ ਹੋ ਗਏ ਨੇ ਘੰਟੇ ਦੇ ਵਿੱਚ, ਕਿਉਂਕਿ ਜਦੋਂ ਆਪਾਂ ਲੱਗ ਜਾਂਦੇ ਆ ਫਿਰ ਸਾਰੇ ਕੰਮ ਕਰਕੇ ਹੀ ਆਉਣੇ ਆ ਉਧਰੋਂ। ਤੇ ਬਸ ਹੁਣ ਮੈਂ ਪੱਲੀ ਦੇਖਦੀ ਆ, ਪੱਲੀ ਤਾਂ ਉਹ ਬੋਰੇ 'ਚ ਸਾਰੇ 'ਚ ਪਾਈਆਂ ਪਈਆਂ ਨੇ, ਐ ਨਹੀਂ ਪਤਾ ਮੈਨੂੰ ਉਰਲੇ ਵਾਰ ਦੀ ਕਿਹੜੀ ਹੈ, ਕਿਉਂਕਿ ਕੱਟਰੂ ਬਿਮਾਰ ਹੋਏ ਪਏ, ਵੱਧ ਨਾ ਹੋ ਜਾਣ, ਬਹੁਤ ਜ਼ਿਆਦਾ ਹਵਾ ਚੱਲਦੀ ਹੈ। ਰਾਤ ਵੀ ਮੈਨੂੰ ਉਹਨਾਂ ਦੀ ਫਿਕਰ ਲੱਗੀ ਰਹੀ ਹੈ। ਸਰਦਾਰ ਜੀ ਕਹਿੰਦੇ ਕਦੇ ਕੇਰਾਂ ਤੂੰ ਇੱਕ ਦੋ ਕੁੰਡੀਆਂ ਹੀ ਟੰਗਦੀ ਔਖੀ ਸੌਖੀ, ਸਵੇਰੇ ਕਹਿੰਦੇ ਫਿਰ ਮੈਂ ਸੁਨੇਹਾ ਖੇਤ ਜਾਣ ਤੋਂ ਪਹਿਲਾਂ ਚੰਗੀ ਤਰ੍ਹਾਂ ਟੰਗ ਦੂੰ ਕਟਰੂਆਂ ਵਾਲੇ। ਹੋਰ ਤਾਂ ਕਾਹਨੂੰ ਲਾਉਣੇ ਆ, ਕਟਰੂਆਂ ਵਾਲੇ ਪਾਸੇ ਹੀ ਲਾਵਾਂਗੇ ਕੱਲੀਆਂ, ਕਿਉਂਕਿ ਜਾਂ ਜਵਾਕਾਂ ਵਾਂਗੂ ਆਉਂਦੀ ਜਾਂਦੀ ਠੰਡ ਮਾਰਦੀ ਆ ਹਨਾ ਕਟਰੂਆਂ ਨੂੰ। ਚਲੋ ਜੀ, ਆਪਾਂ ਤੋਂ ਇਦੂੰ ਬਾਅਦ ਬਲੌਗ ਨਹੀਂ ਬਣਨਾ, ਕਿਉਂਕਿ ਹੁਣ ਸਾਰੇ ਆਥਣ ਦੇ ਕੰਮ ਇਕੱਠੇ ਘਾਲਾ ਮਾਲਾ ਹੋ ਜਾਂਦਾ। ਆਥਣ ਤੜਕੇ ਤਾਂ ਇੱਕ ਕੰਮ ਛੱਡ ਲਾ, ਦੂਜੇ ਨੂੰ ਕਰ ਲਾ ਹਨਾ, ਤੇ ਇਸ ਤਰ੍ਹਾਂ ਹੀ ਹੋ ਜਾਂਦਾ ਹੈਗਾ। ਚਲੋ ਆਪਾਂ ਮਿਲਾਂਗੇ ਕੱਲ੍ਹ ਨੂੰ ਸੋਹਣੇ ਜਿਹੇ ਬਲੌਗ ਨਾਲ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ ਜੀ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਸਾਡੀ ਤੁਹਾਨੂੰ ਵੀਡੀਓ ਵਧੀਆ ਲੱਗੀ, ਸੋਹਣਾ ਜਿਹਾ ਪਿਆਰਾ ਜਿਹਾ ਕਮੈਂਟ ਕਰਿਓ।
ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਸਾਰੇ ਘਰਾਂ ਵਿੱਚ ਬਰਕਤਾਂ ਬਖਸ਼ੇ, ਤੰਦਰੁਸਤੀ ਬਖਸ਼ੇ। ਵੱਡੀ ਗੱਲ ਤੰਦਰੁਸਤੀ ਦੀ ਹੈ ਜੀ। ਪੈਸਾ ਤਾਂ ਕਹਿੰਦੇ ਹੁੰਦੇ ਨੇ ਕਾਂ ਬਨੇਰੇ ਦਾ, ਤੇ ਆਉਂਦਾ ਜਾਂਦਾ ਹੀ ਰਹਿੰਦਾ, ਕਦੇ ਆ ਗਿਆ ਕਦੇ ਵਗ ਗਿਆ। ਬਹੁਤ ਸੋਹਣੇ ਵਾਹਿਗੁਰੂ ਨੇ ਰੰਗ ਲਾਏ ਨੇਗੇ, ਪਰ ਜਿਹੜਾ ਘਾਟਾ ਉਹ ਫਿਰ ਵਾਰ-ਵਾਰ ਯਾਦ ਆਉਂਦਾ ਹੁੰਦਾ ਹਨਾ, ਵੀ ਆਪਾਂ ਨੂੰ ਆਹ ਇੰਨਾ ਘਾਟਾ ਪੈ ਗਿਆ, ਫਸਲ 'ਚ ਇੰਨਾ ਘਾਟਾ ਪੈ ਗਿਆ। ਊਂ ਇੰਨਾ ਘਾਟਾ ਵੀ ਨਹੀਂ ਪਿਆ, ਬਹੁਤ ਸੋਹਣੀ ਹੋਈ ਆ, ਪਰਨੋਂ ਤੋਂ ਘੱਟ ਹੋਈ ਆ ਵੀ ਇੰਨੀ ਘੱਟ ਵੀ ਨਹੀਂ ਹੋਈ ਸਾਡੀ ਜੀਰੀ, ਵਧੀਆ ਗਈ, ਫੇਰ ਵੀ ਐਂ ਜਿਹਾ ਹੁੰਦਾ ਹਨਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਸਾਰੇ ਘਰਾਂ ਦੇ ਚੁੱਲ੍ਹੇ ਜਗਦੇ ਰੱਖੇ, ਜਗਦੇ ਰੱਖੇ, ਢਿੱਡ ਭਰਦਾ ਰਹੇ ਸਾਰੇ ਟਾਈਮ, ਗਰੀਬ ਆ ਚਾਹੇ ਪੰਛੀ ਆ ਚਾਹੇ ਪਸ਼ੂ ਆ, ਵਾਹਿਗੁਰੂ ਬਰਕਤਾਂ ਬਖਸ਼ੇ ਸਭ ਨੂੰ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਵਾਹਿਗੁਰੂ ਕਿਰਪਾ ਕਰੇ। ਅੱਜ ਦੀ ਵੀਡੀਓ 'ਚ ਇੰਨਾ ਹੀ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।